ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਮੈਂ ਕੁਝ ਕੁ ਸੂਟ ਲੈ ਕੇ ਆਈ ਹਾਂ ਤੁਹਾਡੇ ਲਈ ਪਾਰਟੀ ਵੀਅਰ ਵਿਸਵਾਸ ਜਾਰਜੱਟ ਦੇ ਵਿੱਚ ਟਾਈ ਡਾਈ ਦੇ ਸੂਟ, ਜਿਹੜੇ ਕੁਝ ਕੁ ਰੀਸਟਾਕ ਹੋਏ ਵੀ ਹੈ ਦੋ ਚਾਰ ਪੀਸ ਤੇ ਬਾਕੀ ਸਾਰਾ ਫਰੈਸ਼ ਹੈ ਜੀ। ਤੇ ਮੈਂ ਸੋਚਿਆ ਤੁਹਾਡੇ ਨਾਲ ਸਾਰਿਆਂ ਨਾਲ ਇੱਕ ਨਵੀਂ ਵਿਸਵਾਸ ਦੀ ਜਿਹੜੀ ਵੈਰਾਈਟੀ ਹੈ ਉਹ ਵੀ ਸ਼ੇਅਰ ਕੀਤੀ ਜਾਵੇ। ਤੇ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੀ, ਜੋ ਵੀ ਨਵੇਂ ਆਏ ਆ ਵਿਊਵਰਸ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਆਪਣਾ ਓਪੀਨੀਅਨ ਜ਼ਰੂਰ ਦੱਸਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਮਿਲਾਉਣੀ ਹੈ ਜਾਰਜੱਟ ਤੇ ਵਿਸਵਾਸ ਜਾਰਜੱਟ ਦੇ ਸੂਟ ਨਾਲ। ਇਸ ਦਾ ਜੀ ਟਾਈ ਡਾਈ ਦਾ ਪੈਟਰਨ ਰਹੇਗਾ, ਪਿਓਰ ਦੀ ਜਾਰਜੱਟ ਹੈ, ਇਹ ਬਿਲਕੁਲ ਪਿਓਰ ਹੈ ਜੀ। ਇਸ ਦੇ ਉੱਪਰ ਹਰ ਵਰਕ ਉੱਠਦਾ ਜੀ, ਹਰ ਡਿਜ਼ਾਈਨ, ਕੁਝ ਵੀ ਇਸ ਦੇ ਵਿੱਚ ਲੇਸ ਐਡ ਕਰਾਓ ਚਾਹੇ ਇਸ ਦੇ ਉੱਪਰ ਵਰਕ ਜ਼ਿਆਦਾ, ਮੋਸਟਲੀ ਇਹਨਾਂ ਦੇ ਉੱਪਰ ਸੂਟਾਂ ਦੇ ਉੱਪਰ ਵਰਕ ਹੈ ਜਿਹੜਾ ਉਹ ਜ਼ਿਆਦਾ ਉੱਭਰ ਕੇ ਆਉਂਦਾ ਹੈ। ਸਭ ਤੋਂ ਪਹਿਲਾ ਕਲਰ ਹੈ ਜਿਹੜਾ ਮੈਂ ਦਿਖਾ ਰਹੀ ਸੀਗੀ ਤੁਹਾਨੂੰ, ਇਹ ਵਾਲਾ ਤੁਸੀਂ ਚੈੱਕ ਕਰ ਲਓ। ਇਹ ਸ਼ਰਟ ਹੈ ਜੀ ਟਾਈ ਡਾਈ ਦੀ, ਪਿਓਰ ਜਾਰਜੱਟ ਦੀ ਸ਼ਰਟ ਹੈ। ਇਸ ਨੂੰ ਤੁਸੀਂ ਐਜ਼ it we stitch ਕਰਾ ਕੇ ਪਾ ਸਕਦੇ ਹੋ, ਬਹੁਤ ਸੋਹਣੀ ਵੈਰਾਈਟੀ ਹੈ। ਤੇ ਇਸ ਦੇ ਉੱਪਰ ਕੁਝ ਵਰਕ ਵਗੈਰਾ ਕਰਾਉਣਾ ਹੈ ਉਹ ਵੀ ਹੋ ਜਾਏਗਾ। ਇਹ ਇਸ ਦੇ ਨਾਲ ਪਲੇਨ ਜਾਰਜੱਟ ਦਾ ਬਾਟਮ ਹੈ ਜੀ। ਅੱਛਾ, ਇਹ ਜ਼ਿਆਦਾਤਰ ਸੂਟ ਜੀ ਮੇਰੇ ਕੋਲੋਂ ਨਾ ਆਫਲਾਈਨ ਜ਼ਿਆਦਾ ਵਿਕੇ ਹੋਏ ਆ ਬੁਟੀਕ ਦੇ ਉੱਪਰ। ਸਾਡੇ ਤੋਂ ਕਸਟਮਰਸ ਨੇ ਬਹੁਤ ਜ਼ਿਆਦਾ ਬਾਹਰ ਵੀ ਸੂਟ ਮੰਗਾਏ ਆ, ਇਹ ਕੈਨੇਡਾ, USA ਬਹੁਤ ਗਏ ਹੋਏ ਆ ਸਟਿਚ ਹੋ ਕੇ। ਬਹੁਤ ਸੋਹਣੇ ਸੂਟ ਹੈ ਜੀ ਇਹ। ਇਸ ਦੇ ਨਾਲ ਟੈਬੀ ਮਸਲੀਨ ਦਾ ਚੈੱਕ ਵਾਲਾ ਦੁਪੱਟਾ ਹੈ, ਥੋੜਾ ਨਜ਼ਦੀਕ ਤੋਂ ਚੈੱਕ ਕਰ ਲਓ। ਇਹ ਇਸ ਦਾ ਡਾਈ ਹੈ ਜੀ, ਇਸ ਤਰ੍ਹਾਂ ਹੋਇਆ ਵਾ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਪਿਆਰੀ ਕੁਆਲਿਟੀ ਹੈ ਇਸ ਦੀ, ਇੱਕਦਮ ਪਿਓਰ ਦੀ ਕੁਆਲਿਟੀ ਹੈ। ਇਹ ਇਸ ਦੀ ਸ਼ਰਟ ਹੈ, ਇਹ ਇਸ ਦੀ ਬਾਟਮ ਹੈ ਤੇ ਇਹ ਇਸ ਦਾ ਦੁਪੱਟਾ ਹੈ। ਇਸ ਦੇ ਵਿੱਚ ਦੂਸਰਾ ਕਲਰ ਆ ਜਾਂਦਾ ਹੈ ਜੀ, ਇਹ ਵੀ ਸੇਮ ਇਸ ਦੇ ਵਿੱਚ ਕਲਰ ਦਿਖਾ ਰਹੇ ਹਾਂ ਜੀ, ਉਹੀ ਜਾਰਜੱਟ ਹੈ ਵਿਸਵਾਸ ਦੀ। ਇਹ ਟਾਈ ਡਾਈ ਇਸ ਤਰ੍ਹਾਂ, ਇਸ ਦੇ ਨਾਲ ਪਲੇਨ ਬਾਟਮ ਰਹੇਗਾ। ਇਹ ਇਸ ਦਾ ਬਾਟਮ ਹੈ, ਪਿਓਰ ਜਾਰਜੱਟ ਦਾ ਹੀ ਬਾਟਮ ਹੈ ਜੀ ਇਸ ਦੇ ਨਾਲ। ਤੇ ਟੈਬੀ ਲਾਈਨਿੰਗ ਵਾਲਾ ਦੂਸਰਾ ਚੈੱਕ ਵਾਲਾ ਦੁਪੱਟਾ ਸੀ, ਇਹ ਲਾਈਨਿੰਗ ਵਾਲਾ ਦੁਪੱਟਾ ਹੈ ਤੇ ਇਹ ਇਸ ਦਾ ਜੀ ਡਿਜ਼ਾਈਨ ਹੈ ਡਾਈ ਦਾ, ਇਹ ਦੁਪੱਟੇ ਦਾ ਡਿਜ਼ਾਈਨ ਹੈ। ਬਹੁਤ ਸੋਹਣਾ ਦੁਪੱਟਾ ਹੈ ਜੀ। ਸੂਟ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੀ ਹਾਂ ਉੱਪਰ ਉਠਾ ਕੇ। ਤੇ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਪਸੰਦ ਆਉਂਦਾ ਜੀ, ਆਪਣੇ ਆਰਡਰਸ ਬੁੱਕ ਕਰਨ ਲਈ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ। ਤੇ ਇਸ ਦੇ ਵਿੱਚ ਤੀਸਰਾ ਕਲਰ ਆ ਜਾਂਦਾ ਹੈ ਜੀ, ਇਹ ਇਸ ਦਾ ਤੀਸਰਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਸ ਦਾ। ਇਸ ਤਰ੍ਹਾਂ ਇਸ ਦੇ ਨਾਲ ਬਾਟਮ ਆ ਜਾਂਦੀ ਹੈ ਬਿਲਕੁਲ ਪਲੇਨ ਸਕਾਈ ਬਲੂ ਦੇ ਵਿੱਚ। ਇਹ ਇਸ ਦੀ ਬਾਟਮ ਹੈ ਜੀ, ਬਹੁਤ ਸੋਹਣੀ ਬਾਟਮ ਦਾ ਕਲਰ ਹੈ, ਸੂਟ ਦਾ ਬਹੁਤ ਸੋਹਣਾ ਕਲਰ ਕੰਟਰਾਸਟ ਹੈ ਇਸ ਤਰ੍ਹਾਂ। ਤੇ ਇਸ ਦਾ ਦੁਪੱਟਾ ਹੈ ਚੈੱਕ ਵਾਲਾ, ਟੈਬੀ ਮਸਲੀਨ ਦੇ ਵਿੱਚ ਚੈੱਕ ਵਾਲਾ ਦੁਪੱਟਾ ਹੈ, ਬਹੁਤ ਸੋਹਣੀ ਕੁਆਲਿਟੀ ਹੈ। ਪਾਰਟੀ ਵੇਅਰ ਦੁਪੱਟਾ, ਪਾਰਟੀ ਵੀਅਰ ਸੂਟ ਹੈ ਜੀ ਇਹ ਸਾਰਾ। ਤੇ ਇਸ ਦੀ ਡਾਈ ਦਾ ਡਿਜ਼ਾਈਨ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਹੈ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆ ਰਹੇ, ਤੁਸੀਂ ਆਪਣੇ ਇਨਕੁਆਇਰੀ ਕਰ ਸਕਦੇ ਹੋ, ਸਕਰੀਨਸ਼ਾਟ ਲੈ ਲਿਓ ਜੀ ਨਾਲ ਦੀ ਨਾਲ। ਇਸ ਦੇ ਵਿੱਚ ਚੌਥਾ ਕਲਰ ਆ ਜਾਂਦਾ ਹੈ ਲੈਮਨ ਯੈਲੋ ਦੇ ਵਿੱਚ ਬੇਬੀ ਪਿੰਕ ਤੇ ਗ੍ਰੇ ਦਾ ਕੰਟਰਾਸਟ ਹੈ, ਪਿਸਤਾ, ਸੌਰੀ ਗ੍ਰੇ ਨਹੀਂ, ਪਿਸਤਾ ਦਾ। ਇਹ ਇਸ ਦਾ ਜੀ ਫਾਈਨਲ ਟਾਈ ਡਾਈ ਦਾ। ਇਹ 4-5 ਕਲਰ ਨੇ ਜੀ ਜਾਰਜੱਟ ਦੇ ਵਿੱਚ, ਇਹ ਵਿਸਵਾਸ ਜਾਰਜੱਟ ਦੇ ਵਿੱਚ। ਇਹ ਇਸ ਦੇ ਨਾਲ ਪਲੇਨ ਇਸ ਦੀ ਬਾਟਮ ਹੈ। ਬਹੁਤ ਸੋਹਣੇ ਸੂਟ ਹੈ, ਪਾਰਟੀ ਵੇਅਰ ਸੂਟ ਹੈ ਇਹ। ਦੁਪੱਟਾ ਇਸ ਦੇ ਨਾਲ ਚੈੱਕ ਵਾਲਾ ਰਹੇਗਾ, ਟੈਬੀ ਮਸਲੀਨ ਦਾ ਦੁਪੱਟਾ, ਇੰਨਾ light weight and party wear tabby muslin ਦਾ ਦੁਪੱਟਾ ਹੈ ਜੀ ਇਸ ਦੇ ਨਾਲ। ਇਹ ਸਾਰੇ ਲੇਟੈਸਟ ਡਿਜ਼ਾਈਨ ਹੈ ਜੀ, ਸਾਰੇ ਬਠਿੰਡੇ ਦੇ ਵੱਡੇ ਬੁਟੀਕਾਂ ਦੇ ਉੱਪਰ ਇਹ ਇਸ ਟਾਈਮ ਤੇ ਚੱਲਣ ਵਾਲੇ ਟ੍ਰੈਂਡਿੰਗ ਦੇ ਵਿੱਚ ਇਹ ਡਿਜ਼ਾਈਨ ਤੇ ਇਹ ਸੂਟਾਂ ਦੇ ਉੱਪਰ ਕਾਰੀਗਰੀ ਹੋ ਰਹੀ ਹੈ। ਜਿੰਨੇ ਵੀ ਮੈਂ ਡਿਜ਼ਾਈਨ ਤੁਹਾਡੇ ਨਾਲ ਲੈ ਕੇ ਆਈ ਹਾਂ, ਸਾਂਝੇ ਕੀਤੇ ਹੈ, ਸਾਰੇ ਜੀ ਇਹ ਟੌਪ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਡਿਜ਼ਾਈਨ ਨੇ, ਲੇਟੈਸਟ ਡਿਜ਼ਾਈਨ ਨੇ ਜੋ ਅੱਜ ਕੱਲ ਸਾਰੇ ਵਧੀਆ ਬੁਟੀਕਾਂ ਦੇ ਉੱਪਰ ਇਹਨਾਂ ਸੂਟਾਂ ਦਾ ਬੋਲਬਾਲਾ ਹੈਗਾ। ਇਹ ਇਸ ਦਾ ਜੀ ਫਾਈਨਲ ਸਕਰੀਨਸ਼ਾਟ ਲੈ ਕੇ ਇਨਕੁਆਇਰੀ ਕਰ ਸਕਦੇ ਹੋ ਤੁਸੀਂ। ਤੇ ਲਓ ਜੀ, ਹੁਣ ਆ ਜਾਂਦਾ ਇੱਕ ਕਾਟਨ ਆਰਕੰਡੀ ਦੇ ਵਿੱਚ ਇੱਕ ਬਹੁਤ ਪਿਆਰੀ ਕਾਟਨ ਦੇ ਵਿੱਚ ਐਮਬ੍ਰੋਇਡਰੀ ਹੋਈ ਵੀ ਹੈ ਸੂਟ। ਇਹ ਸੂਟ ਬਹੁਤ ਸੇਲ ਹੋਏ ਹੈ ਜੀ ਆਪਣੇ ਕੋਲੋਂ। ਪੂਰੀ ਸ਼ਰਟ ਦੇ ਉੱਪਰ ਇਸ ਤੇ ਐਮਬ੍ਰੋਇਡਰੀ ਰਹੂਗੀ। ਇਹ ਦੇਖੋ ਵਰਕ ਰਹੇਗਾ, ਬਹੁਤ ਸੋਹਣਾ ਵਰਕ ਹੈ ਇਸ ਦੇ ਉੱਪਰ। ਇਸ ਦੇ ਨਾਲ ਪਿੰਕ ਪਲੇਨ ਕਾਟਨ ਦੇ ਵਿੱਚ ਇਸ ਦੀ ਬਾਟਮ ਰਹੇਗੀ ਤੇ ਇਸ ਦਾ ਦੁਪੱਟਾ ਮਲ ਦਾ ਨਾਲ, ਮਲ ਦੇ ਦੁਪੱਟੇ ਦੇ ਉੱਪਰ ਵੀ ਸਾਰੀ ਫੁੱਲ ਇਸੇ ਤਰ੍ਹਾਂ ਹੀ ਵਰਕ ਹੋਇਆ ਮਿਲੇਗਾ। ਇਹ ਰੀਸਟਾਕ ਹੋਇਆ ਵਾ ਜੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਆਰਟੀਕਲ ਦਿਖਾਇਆ ਉਹ ਬਿਲਕੁਲ ਫਰੈਸ਼ ਹੈ, ਇਹ ਰੀਸਟਾਕ ਹੋਇਆ ਵਾ ਇਸ ਤਰ੍ਹਾਂ। ਇਹ ਇਸ ਦੇ ਨਾਲ ਬਾਟਮ ਹੈ, ਸਕਰੀਨਸ਼ਾਟ ਲੈ ਸਕਦੇ ਹੋ। ਤੇ ਹੁਣ ਆਪਾਂ ਦੁਪੱਟੇ ਦੀ ਗੱਲ ਕਰਦੇ ਹਾਂ। ਦੁਪੱਟਾ ਇਸ ਦੇ ਵਿੱਚ ਮਲ ਦਾ ਜੀ, ਇਸ ਨੂੰ ਤੁਸੀਂ ਫੋਰ ਸਾਈਡ ਲੈਸ ਅਟੈਚ ਕਰਕੇ ਵੀ ਠੀਕ ਕਾਟਨ ਦੀ ਲੈਸ ਨੂੰ ਐਡ ਕਰਕੇ ਵੀ ਦੁਪੱਟੇ ਨੂੰ ਹੋਰ ਜ਼ਿਆਦਾ ਹੈਵੀ ਬਣਾ ਸਕਦੇ ਹੋ। ਇਹ ਇਸ ਦੁਪੱਟੇ ਦੀ ਫਾਈਨਲ ਲੁੱਕ ਹੈ ਜੀ। ਐਕਚੁਅਲੀ ਮੈਂ ਪਹਿਲਾਂ ਵੀ ਦੁਪੱਟਾ ਲਿਆ ਹੋਇਆ, ਤਾਂ ਹੀ ਥੋੜੀ ਜਿਹੀ ਗ੍ਰੇਸ ਘੱਟ ਆ ਸਕਦੀ ਹੈ। ਤੇ ਇਹ ਦੁਪੱਟੇ ਦੀ ਫਾਈਨਲ ਲੁੱਕ ਹੈ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਹੈ। ਮੈਂ ਤੁਹਾਨੂੰ ਇੱਕ ਵਾਰ ਦੁਪੱਟਾ ਵੇਅਰ ਕਰਕੇ ਦਿਖਾ ਦਿੰਨੀ ਹਾਂ। ਮੈਨੂੰ ਪਰਸਨਲੀ ਇਹ ਦੁਪੱਟਾ ਬਹੁਤ ਪਿਆਰਾ ਲੱਗਿਆ।
ਸੂਟ ਬਹੁਤ ਸੋਹਣੇ ਹੈ ਜੀ। ਇਹ ਵਾਲੇ ਸੂਟ ਵੀ ਆਪਾਂ ਖੁਦ ਅਟੈਚ ਲੇਸ ਇਹਦੇ ਵਿੱਚ ਫੋਰ ਸਾਈਡ ਤੇ ਐਡ ਕਰਕੇ ਤੇ ਆਪਾਂ ਕਸਟਮਰ ਨੂੰ ਸੂਟ ਇਹ ਸਟਿਚ ਕਰਕੇ ਦਿੱਤੇ ਹੋਏ ਆ। ਬਹੁਤ ਸੋਹਣਾ ਡਿਜ਼ਾਈਨ ਹੈ ਇਸ ਸੂਟ ਦਾ। ਤੇ ਇਹ ਇਸ ਦੇ ਨਾਲ ਮਲ ਕਾਟਨ ਦਾ ਦੁਪੱਟਾ ਹੈ ਜੀ ਤੇ ਆਰ ਕੰਡੀ ਕਾਟਨ ਦੇ ਵਿੱਚ ਸ਼ਰਟ ਹੈ, ਉਸ ਦੇ ਨਾਲ ਪਲੇਨ ਬਾਟਮ ਹੈ। ਬਹੁਤ ਸਮੂਥ ਤੇ ਬਹੁਤ ਵਧੀਆ ਕੱਪੜਾ, ਪਾਰਟੀ ਵੇਅਰ ਸੂਟ ਹੈ ਜੀ ਸਾਰੇ। ਇਸ ਤਰ੍ਹਾਂ ਮੈਂ ਤੁਹਾਨੂੰ ਥੋੜਾ ਜਿਹਾ ਲਗਾ ਕੇ ਵੀ ਦਿਖਾ ਦਿੰਨੀ ਹੈ ਕਿਸ ਤਰ੍ਹਾਂ ਲੁੱਕ ਆਏਗੀ ਇਸ ਦੀ। ਇਹ ਇਸ ਸੂਟ ਦਾ ਜੀ ਫਾਈਨਲ ਲੁੱਕ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ ਤੇ ਪਾਰਟੀ ਵੇਅਰ ਸੂਟ ਹੈ ਜੀ। ਤੇ ਆਪਾਂ ਜੀ ਜਿਹੜੇ ਰੀਸਟਾਕ ਕੀਤੇ ਹੈ ਦੋ ਆਰਟੀਕਲ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਹਾਂ। ਇੱਕ ਜੀ ਇਹ ਵਾਲਾ ਸੂਟ ਹੈ। ਇਹ ਕਈਆਂ ਨੇ ਆਲ ਓਵਰ ਲਏ ਹੋਏ ਹੈ ਜੀ ਆਪਣੇ ਤੋਂ, ਕਈਆਂ ਨੇ ਇਹਦੇ ਨਾਲ ਮੈਚਿੰਗ ਕਰਾਈ ਹੋਈ ਹੈ। ਮੈਚਿੰਗ ਦੇ ਵਿੱਚ ਇਸ ਤੇ ਯੈਲੋ ਵੀ ਬਾਟਮ ਮੈਚ ਕਰ ਸਕਦੇ ਹੋ, ਰਸਟ ਵੀ ਕਰ ਸਕਦੇ ਹੋ, ਇਸ ਦੇ ਨਾਲ ਦੀ ਆਫ ਵਾਈਟ ਹੈ ਜਿਹੜੀ ਤੁਸੀਂ ਉਹ ਵੀ ਨਾਲ ਮੈਚਿੰਗ ਕਰਵਾ ਸਕਦੇ ਹੋ, ਆਲ ਓਵਰ ਸੂਟ ਵੀ ਬਣਾ ਸਕਦੇ ਹੋ। ਤੇ ਤੁਸੀਂ ਇਸ ਦੇ ਵਿੱਚੋਂ ਇੱਕ ਇਸ ਨੂੰ ਦੁਪੱਟੇ ਦੇ ਤੌਰ ਤੇ ਯੂਜ਼ ਕਰਕੇ ਇੱਕ ਸ਼ਰਟ ਬਣਾ ਕੇ ਇਸ ਦੇ ਨਾਲ ਪਲੇਨ ਬਾਟਮ ਵੀ ਐਡ ਕਰ ਸਕਦੇ ਹੋ। ਇਹ ਜੀ ਪੂਰਾ 5 ਮੀਟਰ ਦਾ ਸੂਟ ਹੈ, 5 ਮੀਟਰ ਦਾ ਕੱਪੜਾ ਇਹ। ਇਸ ਨੂੰ ਮੈਚਿੰਗ ਵਿੱਚ ਵੀ ਲੈ ਸਕਦੇ ਹੋ ਤੇ ਇਸ ਤਰ੍ਹਾਂ ਦੁਪੱਟਾ ਲੈ ਕੇ ਇਸ ਦੇ ਨਾਲ ਦੁਪੱਟੇ ਦੇ ਇਸ ਦੀ ਸ਼ਰਟ ਤੇ ਪਲੇਨ ਬਾਟਮ ਵੀ ਇਸ ਦੇ ਨਾਲ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ, ਟੈਬੀ ਮਸਲੀਨ ਦਾ ਲਾਈਨਿੰਗ ਵਾਲਾ, ਲਾਈਟ weight, ਬਿਲਕੁਲ ਲਾਈਟ weight ਕੱਪੜਾ ਹੈ। ਇੰਨਾ ਫਲੈਕਸੀਬਿਲਿਟੀ ਇਸ ਦੀ ਦੱਸ ਰਹੀ ਹੈ, ਇੰਨਾ ਸਮੂਥ ਤੇ ਇੰਨਾ ਪਿਆਰਾ ਸਟਾਫ ਹੈ ਇਹ। ਇਹ ਸਾਰੇ ਸੂਟ ਹੈ ਜੀ ਜਿਹੜੇ ਪਾਰਟੀ ਵੇਅਰ ਸੂਟ ਨੇ। ਆਪਣਾ ਤੁਸੀਂ ਸਕਰੀਨਸ਼ਾਟ ਲੈ ਕੇ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਹੋ, ਆਪਣੇ ਆਰਡਰਸ ਵੀ ਬੁੱਕ ਕਰ ਸਕਦੇ ਹੋ। ਹੁਣ ਇੱਕ ਸੂਟ ਆ ਜਾਂਦਾ ਜੀ ਜਿਹੜਾ ਰੀਸਟਾਕ ਕੀਤਾ ਆਪਾਂ, ਬੜੀ ਮੁਸ਼ਕਲ ਨਾਲ ਲੈ ਕੇ ਆਂਦੇ ਆ ਜੀ, ਸਿਰਫ ਦੋ ਕਲਰ ਹੀ ਮਿਲ ਪਾਏ ਹੈ। ਇਹ ਟੈਬੀ ਮਸਲੀਨ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਸ ਦੇ ਨਾਲ ਜਿਹੜੀ ਬਾਟਮ ਹੈ, ਇਸ ਦੇ ਬੇਸ ਦੇ ਨਾਲ ਦੀ ਬਾਟਮ ਰਹੇਗੀ ਤੇ ਬਾਟਮ ਦੇ ਵਿੱਚ ਜਿਹੜਾ ਸੈਲਫ ਪ੍ਰਿੰਟ ਰਹੇਗਾ। ਇਹ ਇਸ ਦੀ ਬਾਟਮ ਹੈ ਜੀ, ਬਾਟਮ ਦੇ ਵਿੱਚ ਸੈਲਫ ਪ੍ਰਿੰਟ ਰਹੇਗਾ। ਇਹ ਸ਼ਰਟ ਰਹੇਗੀ ਇਸ ਤਰ੍ਹਾਂ ਜੀ, ਮਤਲਬ ਇਸ ਦੀ ਮੈਂ ਬਾਟਮ ਉੱਪਰ ਕਰਤੀ ਹੈ, ਥੋੜਾ ਜਿਹਾ ਆਈਡੀਆ ਲੈ ਲਓ। ਇਹ ਇਸ ਦੀ ਸ਼ਰਟ ਹੈ ਤੇ ਇਸ ਦੀ ਬਾਟਮ ਹੈ ਜਿਹੜੀ ਉਹ ਸੈਲਫ ਪ੍ਰਿੰਟ ਦੇ ਵਿੱਚ ਹੈ। ਤੇ ਇਸ ਦੇ ਨਾਲ ਜਿਹੜਾ ਦੁਪੱਟਾ ਹੈ, ਦੁਪੱਟੇ ਦੀ ਸ਼ਰਟ ਦੇ ਵਿੱਚ ਜਿਹੜਾ ਡਿਜ਼ਾਈਨ ਰਹੂਗਾ, ਸੌਰੀ, ਜਿਹੜਾ ਦੁਪੱਟੇ ਦੇ ਸੈਂਟਰ 'ਚ ਡਿਜ਼ਾਈਨ ਰਹੂਗਾ ਉਹ ਸ਼ਰਟ ਦੇ ਨਾਲ ਦਾ ਰਹੂਗਾ ਤੇ ਸਾਈਡਾਂ ਦੇ ਉੱਪਰ ਇਸ ਤਰ੍ਹਾਂ ਬਾਰਡਰ ਹੈ ਦੁਪੱਟੇ ਦੇ। ਟੈਬੀ ਮਸਲੀਨ ਦਾ ਨਾਲ ਦਾ ਦੁਪੱਟਾ ਹੈ ਜੀ, ਟੈਬੀ ਮਸਲੀਨ ਦਾ ਸੂਟ ਹੈ ਤੇ ਇਹ ਇਹਦੇ ਨਾਲ ਜਿਹੜੀ ਬਾਟਮ ਹੈ ਇਹ ਇਸ ਤਰ੍ਹਾਂ ਬੇਸ ਦੇ ਨਾਲ ਦੀ ਸੈਲਫ ਪ੍ਰਿੰਟ ਵਾਲੀ ਬਾਟਮ ਰਹੇਗੀ। ਇਹ ਸੂਟ ਹੈ ਜੀ, ਇਹ ਸੂਟ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ, ਪਾਰਟੀ ਵੇਅਰ ਸੂਟ ਹੈ ਇਹ ਸਾਰੇ। ਟੈਬੀ ਮਸਲੀਨ ਦੇ ਵਿੱਚ ਸੂਟ, ਜਾਰਜਟ ਤੇ ਟੈਬੀ ਮਸਲੀਨ ਦੇ ਸੂਟ ਦਿਖਾਏ ਅੱਜ ਮੈਂ ਤੁਹਾਨੂੰ। ਆਪਣੇ ਕੋਲੇ ਹੋਰ ਕੋਈ ਵੈਰਾਈਟੀ ਨਹੀਂ ਅੱਜ ਐਡ ਕੀਤੀ ਹੈ, ਸਾਰੇ ਥੋੜੇ ਜਿਹੇ ਅੱਛੇ, ਮਤਲਬ ਅੱਛੀ ਕੁਆਲਿਟੀ ਦੇ ਸੂਟ ਨੇ। ਸੋ ਇਹਦੇ ਵਿੱਚ ਇੱਕ ਕਲਰ ਇਹ ਹੈ ਜੀ ਜਿਹੜਾ ਆਪਾਂ ਰੀਸਟਾਕ ਕੀਤਾ ਬੜੀ ਮੁਸ਼ਕਲ ਨਾਲ। ਇਸ ਦੇ ਨਾਲ ਵੀ ਇਸ ਦਾ ਜਿਹੜਾ ਬਾਟਮ ਹੈ, ਬਾਟਮ ਇਸ ਦੇ ਨਾਲ, ਇਸ ਦੇ ਬੇਸ ਨਾਲ ਦਾ ਸੈਲਫ ਪ੍ਰਿੰਟ ਵਾਲਾ ਇਹ ਬਾਟਮ ਰਹੇਗਾ। ਇਹ ਇਸ ਦਾ ਬਾਟਮ ਹੈ ਜੀ, ਇਹ ਸ਼ਰਟ ਹੈ ਤੇ ਇਸ ਦੇ ਨਾਲ ਜਿਹੜਾ ਦੁਪੱਟਾ ਹੈ, ਦੁਪੱਟਾ ਇਸ ਦਾ ਸ਼ਰਟ ਦੇ ਨਾਲ ਦਾ ਸੈਂਟਰ ਦੇ ਵਿੱਚ ਇਸ ਦੇ ਪ੍ਰਿੰਟ ਰਹੇਗਾ ਤੇ ਬਾਰਡਰ ਇਹਦਾ ਲਾਈਨਿੰਗ ਵਾਲਾ ਸੇਮ। ਇਹ ਸੀਗੇ ਜੀ ਅੱਜ ਦੇ ਸੂਟ ਜਿਹੜੇ ਮੈਂ ਸੋਚਿਆ ਤੁਹਾਡੇ ਨਾਲ ਸਾਂਝੇ ਕਰ ਦਈਏ, ਕਿਉਂਕਿ ਹੁਣ ਮੌਸਮ ਬਦਲ ਚੁੱਕਿਆ ਹੈ, ਵਿਆਹਾਂ ਦਾ, ਪਾਰਟੀਆਂ ਦਾ ਸੀਜ਼ਨ ਹੈ ਜਿਹੜਾ ਲਗਭਗ ਸ਼ੁਰੂ ਹੋ ਹੀ ਗਿਆ ਤੇ ਸਭ ਨੂੰ ਇਹਨਾਂ ਸੂਟਾਂ ਦੀ ਲੋੜ ਹੁੰਦੀ ਹੈ। ਪਾਰਟੀ ਵੀਅਰ ਅੱਜ ਕੱਲ੍ਹ ਦੇ ਵਿੱਚ ਇਹੀ ਸੂਟ ਪਾਏ ਜਾਂਦੇ ਆ ਜੀ। ਸੋ ਉਹਨਾਂ ਅਕੋਰਡਿੰਗ ਮੈਂ ਸੀਜ਼ਨ ਦੇ ਹਿਸਾਬ ਨਾਲ ਇਹ ਸੂਟ ਤੁਹਾਡੇ ਲਈ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣੇ ਆ, ਵਧੀਆ ਲੱਗੇ ਹੋਣੇ ਆ ਤੇ ਜਿਹੜੇ ਜਿਹੜੇ ਸੂਟ ਤੁਹਾਨੂੰ ਪਸੰਦ ਆਏ, ਤੁਸੀਂ ਇਨਕੁਆਇਰੀ ਕਰਨੀ। ਸਕਰੀਨ ਦੇ ਉੱਪਰ ਆਪਣਾ WhatsApp number ਹੈ, ਤੁਸੀਂ ਉੱਥੇ ਜਾ ਕੇ ਵਿਜ਼ਿਟ ਕਰਕੇ ਇਨਕੁਆਇਰੀ ਕਰ ਸਕਦੇ ਹੋ। Instagram ਦੀ ਆਈਡੀ ਵੀ ਮੈਂ ਨਾਲ ਸ਼ੋਅ ਕੀਤੀ ਹੋਈ, ਤੁਸੀਂ Instagram ਦੇ ਉੱਪਰ ਜਾ ਕੇ ਵੀ ਇਹਨਾਂ ਦੀ ਇਨਕੁਆਇਰੀਜ਼ ਕਰ ਸਕਦੇ ਹੋ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ WhatsApp number ਤੇ Instagram ਦਾ ਲਿੰਕ ਦਿੱਤਾ ਹੋਏਗਾ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਇਹ ਸੀਗੇ ਜੀ ਅੱਜ ਦੇ ਸੂਟ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣੇ ਆ ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।